ਮੈਚ ਪੈਚ ਜਦੋਂ ਮੈਂ ਜਦੋਂ ਇੰਡੀਆ ਉਹਨਾਂ ਤੇ ਮੈਨੂੰ ਉਹਨਾਂ ਤੇ ਯਕੀਨ ਜਿਆ ਨਹੀਂ ਹੁੰਦਾ ਮੈਂ ਇੰਡੀਆ ਆਇਆ ਜਿੰਨਾ ਚਿਰ ਮੈਂ ਦਰਵਾਜ਼ਾ ਬਣ ਕੇ ਮੱਥਾ ਨਾ ਟੇਕਿਆ ਸੋ ਮੈਂ ਅੱਜ ਕੋਈ ਗਾਣਾ ਗੀਤ ਜਾਂ ਮੈਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ ਰੈਂਸੀ ਵੀ ਜਦੋਂ ਆਨੇ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਕਾਲੀ ਨਹੀਂ ਕਰਨੀ ਚਾਹੀਦੀ ਇੰਦਾ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇਔਰੇ ਕਰੋ ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਧਾ ਤੇ ਸਤਿਕਾਰ ਨਾਲ ਆਉਣਾ ਮੈਂ ਤਾਂ ਜਦੋਂ ਪ੍ਰਕਰਮਾਂ 'ਚ ਜਾਣ ਤੋਂ ਪਹਿਲਾਂ ਪੈਰ ਧੋ ਲੈਨੇ ਤੇ ਉਹ ਮੈਨੂੰ ਤਾਂ ਲੱਗਦਾ ਕਿ ਬਸ ਇੰਦੂ ਪਰੇ ਦੁਨੀਆ ਹੈਗੀ ਆ ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ ਸਾਨੂੰ ਲਾਈਨ 'ਚ ਲਾ ਕੇ ਜੋ ਆਊਗਾ ਸਰ ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਤੇ ਅਸੀਂ ਮਹਾਰਾਜ ਨੂੰ ਜਦੋਂ ਮਿਲ ਜਾਂਦੇ ਫਿਰ ਬਹੁਤ ਸਾਨੂੰ ਵੀ ਸ਼ਤਕਾਰ ਤੇ ਸ਼ਰਧਾ ਦੇ ਨਾਲ ਲਾਈਨ 'ਚ ਖੜਾ ਆਉਣਾ ਚਾਹੀਦਾ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਪਿਆਰ ਭਰੀ ਸ਼ਸ਼ੀਕਾਲ ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਹੈ ਹਾਂਜੀ ਬਿਲਕੁਲ ਜੀ ਮੈਂ ਅੱਜ ਇੱਥੇ ਦਰਵਾਜਾ ਸਾਹਿਬ ਮੱਥਾ ਟੇਕਣ ਆਇਆ ਸੀ ਔਰ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀ ਮੈਂ ਕਿ ਜਿੰਨਾ ਚਿਰ ਜਦੋਂ ਤੁਸੀਂ ਇੰਡੀਆ ਆਉਂਦੇ ਨਾ ਮੈਂ ਸਪੈਸ਼ਲੀ ਜਦੋਂ ਮੈਂ ਜਦੋਂ ਇੰਡੀਆ ਆਉਂਦਾ ਤੇ ਮੈਨੂੰ ਉਹਨਾਂ 'ਚ ਤੇ ਯਕੀਨ ਜਿਆ ਨਹੀਂ ਹੁੰਦਾ ਮੈਂ ਇੰਡੀਆ ਆਇਆ ਜਿੰਨਾ ਚਿਰ ਮੈਂ ਦਰਵਾਜਾ ਸਾਹਿਬ ਆਣ ਕੇ ਮੱਥਾ ਨਾ ਟੇਕਿਆ ਉਹਨਾਂ 'ਚ ਤਸੱਲੀ ਜੇ ਨਹੀਂ ਹੁੰਦੀ ਹੈ ਨਾ ਤੇ ਇਤੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿਹੜੇ ਆਏ ਸੋ ਫਿਰ ਖਿਆਲ 'ਚ ਸਾਰੇ ਇਨਆਰਾਈਸ ਦੀ ਸੇਮ ਹੀ ਰੂਹ ਹੈ ਕਿ ਜਦੋਂ ਵੀ ਆਉਣ ਕਦੋਂ ਉਹਨਾਂ ਦਾ ਪ੍ਰੋਗਰਾਮ ਬਣਦਾ ਤੇ ਕਦੋਂ ਆਣ ਕੇ ਤੇ ਦਰਵਾਜਾ ਸਾਹਿਬ ਆਣ ਕੇ ਦਰਸ਼ਨ ਕਰਨ ਸੋ ਮੈਂ ਅੱਜ ਕੋਈ ਗਾਣਾ ਗੀਤ ਜਾਂ ਮੈਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ ਰੈਂਸੀ ਵੀ ਜਦੋਂ ਆਉਣੇ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਔਰ ਕਾਲੀ ਨਹੀਂ ਕਰਨੀ ਚਾਹੀਦੀ ਇੰਦਾ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਠਨ ਨੂੰ ਪਰੇਉਰੇ ਕਰੋ ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਦਾ ਤੇ ਸਤਕਾਰ ਨਾਲ ਉਹਨਾਂ ਮੈਂ ਤਾਂ ਜਦੋਂ ਪ੍ਰਕਰਮਾਂ 'ਚ ਜਾਣ ਤੋਂ ਪਹਿਲਾਂ ਪੈਰ ਧੋ ਲੈਨੇ ਤੇ ਉਹ ਮੈਨੂੰ ਤਾਂ ਲੱਗਦਾ ਕਿ ਬਸ ਇਦੋਂ ਪਰੀ ਦੁਨੀਆ ਹੈਗੀ ਸੋ ਮੈਂ ਬੜੀ ਸ਼ਰਧਾ ਤੇ ਸਤਕਾਰ ਨਾਲ ਆ ਜਿੱਥੇ ਮੈਂ ਅਸਰ ਦੇਖਿਆ ਜਾਂਦਾ ਕਿ ਕੋਈ ਵੀ ਕੋਈ ਫਿਲਮ ਕਾਸਟ ਆਉਂਦੀ ਤਾਂ ਆਪਣੇ ਨਾਲ ਫੋਨਸਰ ਲੈ ਕੇ ਆਉਂਦੀ ਔਰ ਛੇਤੀ VIP ਕੀਤਾ ਜਾਂਦਾ ਉਹਨਾਂ ਨੂੰ ਵੀ ਛੇਤੀ ਛੇਤੀ ਨਿਕਲੀਏ ਇੱਥੋਂ ਤੇ ਕਿਵੇਂ ਲੱਗਦਾ ਕਿ ਨਿਮਰਤਾ ਦੇ ਨਾਲ ਜਿਵੇਂ ਆਮ ਸੰਗਤ ਦੇ ਰੂਪ ਚਾਣੋ ਚੀਜ਼ ਆਉਣੀ ਇੰਦਾ ਚੰਗਾ ਉਹ ਮਤਲਬ ਆਪਾਂ ਤਾਂ ਬਾਬਾ ਜੀ ਦੇ ਘਰੇ ਆਉਣਾ ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ ਸਾਨੂੰ ਲਾਈਨ ਚ ਲਾ ਕੇ ਜੋ ਆਉਗਾ ਸਰ ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਤੇ ਅਸ਼ੀ ਮਹਾਰਾਜ ਨੂੰ ਜਦੋਂ ਮੈਣ ਜਾਣਦੇ ਫਿਰ ਬਹੁਤ ਸਾਨੂੰ ਵੀ ਸਤਕਾਰ ਤੇ ਸ਼ਰਧਾ ਦੇ ਲਾਈਨ 'ਚ ਖੜਾ ਹੋਣਾ ਚਾਹੀਦਾ ਤਾਂ ਕਿ ਅਸੀਂ ਸਾਨੂੰ ਲੋਕ ਦੇਖਣ ਆਉਂਦੇ ਆ ਤੁਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਹੋ ਤਾਂ ਫਿਰ ਵੀ ਆਈਪੀ ਉੱਥੇ ਨਹੀਂ ਲਾਈਨ 'ਚ ਕੱਢ ਕੇ ਬੜੀ ਸਾਦਗੀ ਨਾਲ ਤੇ ਸਤਕਾਰ ਦੇ ਨਾਲ ਮੱਥਾ ਟੇਕੋ ਕੋਈ ਕਾਲੀ ਨਾ ਕਰੋ ਜੇ ਤੁਸੀਂ ਆਉਨੇ ਆ ਅੱਛਾ ਤੁਸੀਂ ਪ੍ਰੈਸ ਵਾਲੇ ਮੁੰਡੇ ਸਾਰੇ ਜੁਨੀਵਰੀ ਵੀ ਜਦੋਂ ਆਉਨੇ ਆ ਮੈਂ ਤੁਹਾਨੂੰ ਵੀ ਜਿਹੜੀ ਗੱਲ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਮੇਰੇ ਕੋਲ ਨਹੀਂ ਟਾਈਮ ਹੈਗਾ ਤੁਸੀਂ ਵੀ ਇੱਕ ਆਪਣਾ ਕੰਮ ਕਰਦੇ ਹੋ ਆਪਣੀ ਜੌਬ ਲਵਾ ਰਹੇ ਹੋ ਤੁਹਾਨੂੰ ਵੀ ਪ੍ਰੋਪਰ ਟਾਈਮ ਦੇਣਾ ਚਾਹੀਦਾ ਆਰਟਿਸਟ ਨੂੰ ਤਾਂ ਕਿ ਤੁਸੀਂ ਵੀ ਸਵੇਰ ਦੇ ਇੰਨੇ ਟਾਈਮ ਦੇ ਇੱਥੇ ਖੜੇ ਹੋ ਕਿਉਂਕਿ ਡੇਢ ਦੋ ਘੰਟੇ ਟਾਈਮ ਲੱਗ ਜਾਂਦਾ ਮੱਥਾ ਟੇਕਣ ਦੇ ਲਈ ਸੋ ਮੈਂ ਤਾਂ ਹਮੇਸ਼ਾ ਇਹ ਇਹੀ ਗੱਲ ਕਰੂੰਗਾ ਕਿ ਜਦੋਂ ਵੀ ਤੁਸੀਂ ਆਉਨੇ ਆ ਟਾਈਮ ਕੱਢ ਕੇ ਆਓ ਸਤਿਕਾਰ ਦੇ ਨਾਲ ਇਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ ਸ਼ਰਧਾ ਤੇ ਸਤਿਕਾਰ ਨਾਲ ਜੋ ਵੀ ਹੈ ਜੀ ਸਰੋਤਿਆ ਲਈ ਨਵਾਂ ਕਿਲੇ ਹਾਂ ਬਿਲਕੁਲ ਮੈਂ ਪਹਿਲੀ ਗੱਲ ਦੱਸਾਂ ਕਿ ਨਵੇਂ ਸਾਲ ਚ ਮਤਲਬ ਅੱਜ 29 ਹੋ ਗਈ 30 ਹੋ ਗਈ ਅੱਜ ਐਂਡ ਜਨਵਰੀ ਹੋਈ ਅੱਲੇ ਤਾਂ ਨਵੇਂ ਸਾਲ ਚ ਮੈਂ ਪਹਿਲੀ ਵਾਰੀ ਇੰਡੀਆ ਆਇਆ ਸੋ ਵੈਸੇ ਵੀ ਜਦੋਂ ਆਨੇ ਉਦੋਂ ਵੀ ਮੱਥਾ ਟੇਕਦੇ ਪਰ ਨਵੇਂ ਸਾਲ ਦਾ ਸੀਗਾ ਮੇਰਾ ਕਿ ਸਿੱਧਾ ਜਾ ਕੇ ਬੋਲੋ ਦਰਬਾਰ ਸਾਹਿਬ ਮੱਥਾ ਟੇਕੀ ਉੱਥੋਂ ਓਟ ਆਸਰਾ ਲਈਏ ਬਾਬੇ ਸੋ ਨਵਾਂ ਗੀਤ ਜਿਹੜਾ ਜਿਉਂ ਰੈਡੀ ਦੇ ਉਹ ਅਸੀਂ ਹੁਣ ਮੈਂ ਅਗਲੀ ਵਾਰ ਜਦੋਂ ਆਵਾਂਗਾ ਅਸੀਂ ਮਾਰਚ ਦੇ ਐਂਡ ਵਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਕਰਾਂਗੇ ਬਾਕੀ ਸਾਡੀ ਜਿਹੜੀ ਫਿਲਮ ਹੈ ਲੀਖ ਉਹ ਵੀ ਰੈਡੀ ਹੈ ਉਹ ਕੁਛ ਕਰਨਾ ਕਰਕੇ ਅਸੀਂ ਉਹ ਪਿਛਲੇ ਸਾਲ ਕਰ ਨਹੀਂ ਸਕੇ ਤੇ ਹੁਣ ਉਹਨੂੰ ਵੀ ਵਸਾਖੀ ਤੱਕ ਅਸੀਂ ਰਿਲੀਜ਼ ਕਰਾਂਗੇ ਪੰਜਾਬੀ ਸਿਨੇਮਾ ਉਚਾਈਆਂ ਦੇ ਜਨਤਕ ਸਿਨੇਮਾ ਬਹੁਤ ਵਧੀਆ ਗੱਲ ਹੈ ਜੀ ਸਾਡੀ ਪੰਜਾਬੀ ਲਈ ਕੋਈ ਵੀ ਜਿਹੜਾ ਕੋਈ ਕੁਝ ਕੋਈ ਕੁਝ ਵੀ ਕੋਈ ਕਰਦਾ ਸਾਨੂੰ ਬਹੁਤ ਚੰਗਾ ਲੱਗਦਾ ਹੈ ਔਰ ਉਹਦੀ ਸਪੋਰਟ ਕਰਨੀ ਚਾਹੀਦੀ ਹੈ ਤੁਸੀਂ ਸਾਰੇ মিডিਏ ਨੂੰ ਔਰ ਜਿੰਨੇ ਵੀ ਸਰੋਤੇ ਸੁਣ ਰਹੇ ਆ ਦਰਸ਼ਕ ਦੇਖ ਰਹੇ ਆ ਜਦੋਂ ਕੋਈ ਕਿਸੇ ਦਾ ਗੀਤ ਆਉਂਦਾ ਜਾਂ ਜਦੋਂ ਕੋਈ ਗੀਤ ਪੀਰ ਕੋਈ ਹਿੱਟ ਹੁੰਦਾ ਤੇ ਉਹ ਚੰਗਾ ਗੀਤ ਸੁਣੋ ਚੰਗੀ ਗਾਇਕੀ ਨੂੰ ਪਿਆਰ ਦਿਓ ਚੰਗੀਆਂ ਫਿਲਮਾਂ ਨੂੰ ਪਿਆਰ ਦਿਓ ਜਦੋਂ ਕੋਈ ਫਿਲਮ ਚੰਗੀ ਹਟਉਂਦੀ ਉਹਦੇ ਵਰਗੇ 10 ਫਿਲਮਾਂ ਹੋਰ ਬੰਦੇ ਪ੍ਰੋਡੂਸਰ ਖੜੇ ਹੁੰਦੇ ਆ ਕਿ ਯਾਰ ਇਦਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ ਸੋ ਸਾਨੂੰ ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਅਸੀਂ ਚਾਹੁੰਦੇ ਆ ਕਿ ਪੰਜਾਬੀ ਮਾਂ ਬੋਲੀ ਦੀ ਜਿੱਥੋਂ ਤੱਕ ਵੀ ਸੇਵਾ ਹੋ ਸਕੇ ਵੱਧ ਤੋਂ ਵੱਧ ਕਰੀਏ